ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ, ਤਾਂ ਕਿ ਤੁਹਾਨੂੰ ਅਸੀਂ ਡੇਲੀ ਅਪਲੋਡ ਕਰਦੇ ਹਾਂ ਵੀਡੀਓ, ਤੁਹਾਡੀ ਸਕਿਪ ਨਾ ਹੋਵੇ। ਅੱਜ ਦੇ ਜਿਹੜੇ ਅਸੀਂ ਸੂਟ ਲੈ ਕੇ ਆਏ ਹਾਂ, ਉਹ ਰੱਖੜੀ ਆਫਰ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸੂਟ। ਸਾਰੇ ਸੂਟ ਰਹਿਣ ਵਾਲੇ ਆ ਵੋਮੇਡ ਬ੍ਰਾਂਡ ਦੇ। ਦੇਖੋ, ਮਾਰਕੀਟ ਦੇ ਵਿੱਚ ਤੁਹਾਨੂੰ ਇਹਨਾਂ ਦੀ ਜਿਹੜੀ ਪ੍ਰਾਈਸ ਹੈ ਉਹ 2000 ਤੱਕ ਮਿਲਣ ਵਾਲੀ ਹੈ। ਅਸੀਂ ਤੁਹਾਨੂੰ ਬਿਲਕੁਲ ਰੱਖੜੀ ਆਫਰ ਤੇ ਪ੍ਰਾਈਸ ਦੇ ਰਹੇ ਹਾਂ 1550। ਠੀਕ ਹੈ ਜੀ, 1550 ਦੇ ਵਿੱਚ ਤੁਹਾਨੂੰ ਬ੍ਰਾਂਡਡ ਸੂਟ ਮਿਲ ਰਿਹਾ, ਉਹ ਵੀ ਰੱਖੜੀ ਆਫਰ ਲੈ ਕੇ ਆਏ ਆ, ਇਸ ਕਰਕੇ ਤੁਹਾਨੂੰ 1550 ਦਾ ਇਹ ਸੂਟ ਮਿਲ ਰਿਹਾ, ਪਰ ਇਹਦੀ ਜਿਹੜੀ ਮਾਰਕੀਟ ਵਿੱਚ ਪ੍ਰਾਈਸ ਹੈ 2000 ਤੱਕ ਹੈ ਜੀ। ਚੈੱਕ ਕਰੋ, ਫਸਟ ਸੂਟ ਚੈੱਕ ਕਰੋ। ਇਹ ਵਾਲਾ ਜਿਹੜਾ ਸਟਾਫ ਰਹਿਣ ਵਾਲਾ ਹੈ, ਇਹ ਖਾਦੀ ਚ ਹੈ ਜੀ। ਦੇਖੋ ਤੁਸੀਂ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਇਹ ਖਾਦੀ ਕਾਟਨ ਹੈ। ਠੀਕ ਹੈ, ਖਾਦੀ ਕਾਟਨ ਆ, ਕਾਫੀ ਡਿਮਾਂਡ ਹੈ ਖਾਦੀ ਦੀ ਜੀ। ਨਜ਼ਦੀਕ ਤੋਂ ਦਿਖਾ ਸਕਦੇ ਆ, ਖਾਦੀ ਕਾਟਨ ਰਹਿਣ ਵਾਲਾ। ਤੇ ਤੁਸੀਂ ਇਹਦਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਡਿਫਰੈਂਟ ਜਿਹੇ ਸਟਾਈਲ 'ਚ ਰਹਿਣ ਵਾਲਾ ਸੂਟ। ਠੀਕ ਹੈ ਜੀ, ਇਹ ਵਾਲੀ ਜਿਹੜਾ ਇਹਦਾ ਆਉਣਾ ਘੇਰਾ, ਸਾਰਾ ਜਿਹੜਾ ਘੇਰਾ ਬਣਿਆ ਹੋਇਆ ਇਹ ਹੈਂਡ ਵਰਕ ਟੱਚ ਹੈ ਜੀ। ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਟੱਚ ਹੈ ਘੇਰਾ ਇਹਦਾ। ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦੇ ਅਸੀਂ, ਸਾਰਾ ਹੈਂਡ ਵਰਕ ਟੱਚ ਰਹਿਣ ਵਾਲਾ ਘੇਰਾ। ਦੇਖੋ, ਇਦਾਂ ਸਾਰੇ ਘੇਰੇ ਦੇ ਉੱਪਰ ਇਹਦੇ ਵਰਕ ਹੋਇਆ ਹੋਇਆ, ਹੈਂਡ ਵਰਕ ਟੱਚ ਰਹਿਣ ਵਾਲਾ। ਤੇ ਤੁਹਾਨੂੰ ਦੇਖੋ ਅਸੀਂ ਪ੍ਰਾਈਸ ਦੇ ਰਹੇ ਹਾਂ ਸਿਰਫ 1550, ਵੋ ਮੇਡ, ਉਹ ਵੀ ਵੋ ਮੇਡ ਜਿਹੜਾ ਬ੍ਰਾਂਡ ਆ ਇਹਦਾ ਅਸੀਂ 1550 ਦੇ ਰਹੇ ਹਾਂ ਜੀ। ਦੁਪੱਟਾ ਰਹਿਣ ਵਾਲਾ ਇਹਦੇ ਨਾਲ ਪਿਓਰ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਰਹਿਣ ਵਾਲਾ ਦੁਪੱਟਾ। ਪੂਰੇ ਸੂਟ ਦੀ ਲੁੱਕ ਤੁਹਾਨੂੰ ਦਿਖਾਉਣ ਲੱਗੇ ਆ, ਬਹੁਤ ਪਿਆਰੀ ਲੁੱਕ ਆਉਣ ਲੱਗੀ ਹੈ ਸੂਟ ਦੀ। ਇਹ ਵਾਲਾ ਰਹਿਣ ਵਾਲਾ ਪਿਓਰ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਜੀ। ਸਿਰਫ ਤੁਹਾਨੂੰ ਰੱਖੜੀ ਆਫਰ ਦੇ ਵਿੱਚ ਇਹ ਵਾਲੇ ਸੂਟ ਦੇ ਰਹੇ ਹਾਂ 1550 ਦੇ ਵਿੱਚ ਵੋਮੇਡ ਬ੍ਰਾਂਡ ਦੇ ਜੀ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ, ਦੁਪੱਟੇ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ, ਡਿਜ਼ਾਈਨਰ ਜਿਹੇ ਦੁਪੱਟੇ ਰਹਿਣ ਵਾਲੇ ਆ। ਠੀਕ ਹੈ ਜੀ, ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਆ। ਉਹ ਸਟਾਫ ਰਹਿਣ ਵਾਲਾ ਜੀ ਖਾਦੀ 'ਚ, ਖਾਦੀ ਸਟਾਫ ਰਹਿਣ ਵਾਲਾ। ਜੋ ਪ੍ਰਿੰਟ ਇਹਦੇ ਬਣਿਆ ਹੋਇਆ, ਜਿਹੜਾ ਜਿਹੜਾ ਪ੍ਰਿੰਟ ਬਣਿਆ ਹੋਇਆ ਫਸਟ ਪੀਸ ਤੇ ਬਣਿਆ, ਉਹੀ ਤੁਹਾਨੂੰ ਬੈਕ ਮਿਲੂਗੀ। ਸ਼ਰਟ ਦੀ ਫਰੰਟ ਤੇ ਜਿਹੜਾ ਪੀਸ ਹੈ ਉਹੀ ਤੁਹਾਨੂੰ ਬੈਕ ਮਿਲਣ ਵਾਲੀ ਹੈ। ਦੇਖੋ ਤੁਸੀਂ ਬੈਕ ਵੀ ਇਹਦੀ ਚੈੱਕ ਕਰ ਸਕਦੇ ਹੋ, ਇਹ ਵਾਲੀ ਸ਼ਰਟ ਦੀ ਬੈਕ ਹੈ ਜੀ। ਬਾਟਮ ਤੁਹਾਨੂੰ ਮਿਲਣ ਵਾਲੀ ਹੈ ਬਿਲਕੁਲ ਪਿਓਰ ਕਾਟਨ ਦੇ ਵਿੱਚ, ਮਸਟਰਡ ਕਲਰ ਦੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਇਹਦੇ ਵਾਲਾ ਬਾਟਮ ਮਿਲਣ ਵਾਲੀ ਹੈ ਜੀ। ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ 1550 ਦੇ ਵਿੱਚ, ਉਹ ਵੀ ਜਿਹੜਾ ਸੂਟ ਰਹਿਣ ਵਾਲਾ ਖਾਦੀ ਦੇ ਵਿੱਚ ਤੇ ਹੈਂਡ ਵਰਕ ਟੱਚ ਦੇ ਨਾਲ। ਦੁਪੱਟਾ ਬੜਾ ਡਿਜ਼ਾਈਨਰ ਜਿਹਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਸੂਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਇਹ ਵੀ ਸੂਟ ਦੇਖੋ ਤੁਸੀਂ, ਆਰੀ ਵਰਕ ਦੇ ਨਾਲ ਟੱਚ ਹੈ।
ਵੋਮੇਡ ਦੇ ਰਹਿਣ ਵਾਲੇ ਸਾਰੇ ਸੂਟ, ਠੀਕ ਹੈ ਜੀ, ਵੋਮੇਡ ਬ੍ਰਾਂਡ ਦੇ ਰਹਿਣ ਵਾਲੇ ਸਾਰੇ ਸੂਟ ਆਰੀ ਵਰਕ ਦੇ ਨਾਲ। ਦੇਖੋ ਪੂਰਾ ਫਲਾਵਰ ਜਿਹੜਾ ਘੇਰੇ ਦੇ ਉੱਪਰ ਫਲਾਵਰ ਬਣਿਆ, ਤੁਹਾਨੂੰ ਪੂਰੇ ਸੂਟ ਦੀ ਲੁੱਕ ਦਿਖਾ ਸਕਦੇ ਹਾਂ। ਬੜਾ ਪਿਆਰਾ ਜਿਹਾ ਕਲਰ ਹੈ, ਲੁੱਕ ਦੇਖੋ ਸੂਟ ਦੀ ਬੜੀ ਪਿਆਰੀ ਜੀ ਹੈ। ਥੋੜਾ ਜਿਹਾ ਲਾਈਟ ਸ਼ੇਡ ਹੈ, ਕਈ ਮੇਰੀਆਂ ਭੈਣਾਂ ਇਦਾਂ ਦੇ ਕਲਰ ਜ਼ਿਆਦਾ ਪਸੰਦ ਕਰਦੀਆਂ ਲਾਈਟ ਦੇ ਵਿੱਚ। ਠੀਕ ਹੈ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣ ਲੱਗੀ ਹਾਂ। ਦੇਖੋ ਸਾਰਾ ਫਲਾਵਰ ਆਰੀ ਵਰਕ ਦੇ ਨਾਲ ਟੱਚ ਹੋਇਆ ਜੀ, ਸਾਰੇ ਫਲਾਵਰ ਦੇ ਉੱਪਰ ਆਊਟਲਾਈਨਿੰਗ ਕੀਤੀ ਗਈ ਹੈ, ਫਿਨਿਸ਼ਿੰਗ ਦਿੱਤੀ ਗਈ ਹੈ ਇਹਨੂੰ ਫਲਾਵਰ ਨੂੰ। ਠੀਕ ਹੈ ਜੀ, ਇਹ ਵਾਲਾ ਫਲਾਵਰ ਉੱਪਰ ਆਣਾਗਾ। ਠੀਕ ਹੈ ਜੀ, ਇਹ ਵਾਲੀਆਂ ਆਉਣ ਵਾਲੀਆਂ ਇਹਦੀਆਂ ਬਾਜੂ, ਇਹ ਵਾਲੀਆਂ ਬਾਜੂ ਆਉਣ ਵਾਲੀਆਂ, ਬੜੀਆਂ ਪਿਆਰੀਆਂ ਜੀਆਂ ਬਾਜੂ ਰਹਿਣ ਵਾਲੀਆਂ। ਠੀਕ ਹੈ ਜੀ, ਇਹ ਉੱਪਰ ਸ਼ਰਟ ਦਾ ਪੀਸ ਹੈ ਜੀ, ਨੈਕ ਕੋਲ ਪੀਸ ਆਊਗਾ, ਇਹ ਵਾਲਾ ਡਿਜ਼ਾਈਨ ਨੈਕ ਕੋਲ ਆਉਣ ਵਾਲਾ ਹੈ। ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਹੈਂਡ ਵਰਕ ਟੱਚ ਪੂਰਾ ਘੇਰਾ ਰਹਿਣ ਵਾਲਾ, ਜੋ ਫਰੰਟ ਦੇ ਉੱਪਰ ਹੈ ਉਹੀ ਬੈਕ ਤੇ ਮਿਲੂਗਾ ਜੀ। ਠੀਕ ਹੈ ਜੀ, ਬੈਕ ਵੀ ਸੇਮ ਰਹਿਣ ਵਾਲੀ ਹੈ, ਇਹ ਵਾਲੀ ਰਹਿਣ ਵਾਲੀ ਇਹਦੀ ਬੈਕ। ਠੀਕ ਹੈ ਜੀ, ਬੈਕ ਵੀ ਸੇਮ ਰਹਿਣ ਵਾਲੀ ਹੈ ਜੀ। ਤੇ ਇਹ ਵਾਲੀ ਰਹਿਣ ਵਾਲੀ ਹੈ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਤੇ ਦੁਪੱਟਾ ਤੁਹਾਨੂੰ ਦੇਣ ਲੱਗੇ ਹਾਂ ਬੜਾ ਪਿਆਰਾ ਜਿਹਾ, ਸਿਰਫ ਵੋਮੇਡ ਰਹਿਣ ਵਾਲਾ ਬ੍ਰਾਂਡ, ਸਭ ਦੇ ਉੱਪਰ ਤੁਹਾਨੂੰ ਟੈਗ ਮਿਲਣ ਵਾਲਾ ਵੋਮੇਡ ਦਾ। ਠੀਕ ਹੈ ਜੀ, ਪਿਓਰ ਕਾਟਨ ਸਟਾਫ ਰਹਿਣ ਵਾਲਾ। ਠੀਕ ਹੈ ਜੀ, ਇਹ ਕਾਟਨ ਸਟਾਫ ਹੈ, ਖਾਦੀ ਨਹੀਂ ਹੈਗਾ, ਕਾਟਨ ਸਟਾਫ ਹੈ। ਦੁਪੱਟਾ ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ। ਰੱਖੜੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ ਸਿਰਫ ਅਸੀਂ। ਠੀਕ ਹੈ ਜੀ, ਜਿੰਨਾ ਚੱਕ ਰੱਖੜੀ ਆਫਰ ਹੈ ਉਨਾ ਚੱਕ ਇਹਦੀ ਪ੍ਰਾਈਸ ਤੁਹਾਨੂੰ ਇੰਨੀ ਮਿਲੂਗੀ, ਫਿਰ ਇਹਦੀ ਪ੍ਰਾਈਸ ਅਪ ਹੋ ਜਾਣੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਇਹਦੀ ਜਿਹੜੀ ਪ੍ਰਾਈਸ ਉਹ ਅਪ ਹੋ ਜਾਣੀ ਹੈ। ਇਹ ਵਾਲਾ ਰਹਿਣ ਵਾਲਾ ਪਿਓਰ ਦਾ ਦੁਪੱਟਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਰਹਿਣ ਵਾਲਾ ਹੈ। ਠੀਕ ਹੈ ਜੀ, ਜਿੰਨਾ ਚੱਕ ਰੱਖੜੀ ਆਫਰ ਚੱਲ ਰਿਹਾ ਇਸ ਕਰਕੇ ਅਸੀਂ ਤੁਹਾਨੂੰ ਪ੍ਰਾਈਸ ਲੋ ਲੋ ਦੇ ਰਹੇ ਹਾਂ। ਇਸ ਤੋਂ ਬਾਅਦ ਇਹਦੀ ਪ੍ਰਾਈਸ ਅਪ ਹੋ ਜਾਣੀ ਹੈ। 1550 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪਿਓਰ ਦੇ ਦੁਪੱਟੇ ਨਾਲ ਡਿਜ਼ਾਈਨਰ ਜਿਹਾ ਰਹਿਣ ਵਾਲਾ ਸੂਟ, ਬ੍ਰਾਂਡਡ ਰਹਿਣ ਵਾਲਾ ਸੂਟ। ਅਗਲਾ ਸੂਟ ਚੈੱਕ ਕਰੋ ਜੀ। ਵੇਖੋ, ਇੱਕ ਇਹ ਵਾਲਾ ਕਲਰ ਆਉਣ ਲੱਗਿਆ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਹੈ। ਇਹ ਵਾਲਾ ਆਉਣ ਵਾਲਾ ਘੇਰਾ, ਠੀਕ ਹੈ ਜੀ, ਇਹ ਵਾਲਾ ਘੇਰਾ ਆਉਣ ਵਾਲਾ। ਪੂਰੇ ਸੂਟ ਦੀ ਲੁੱਕ ਤੁਹਾਨੂੰ ਦਿਖਾ ਸਕਦੇ ਹਾਂ, ਬੜੀ ਪਿਆਰੀ ਜੀ ਰਹਿਣ ਵਾਲੀ ਲੁੱਕ। ਇਹ ਵਾਲੀਆਂ ਰਹਿਣ ਵਾਲੀਆਂ ਬਾਜੂ, ਬਾਜੂ ਦੇ ਉੱਪਰ ਡਿਜ਼ਾਈਨ ਆਉਣ ਵਾਲਾ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਬਣਿਆ ਹੋਇਆ, ਸਾਰੇ ਵਿੱਚ ਸੈਲਫ ਪ੍ਰਿੰਟ ਹੈ ਜੀ। ਲਾਈਟ ਕਲਰ ਆ ਰਿਹਾ ਪਰ ਬੜਾ ਪਿਆਰਾ ਜਿਹਾ ਕਲਰ ਹੈ, ਸਰਦਾਰੀ ਕਲਰ ਹੈ। ਪੂਰਾ ਹੈਂਡ ਵਰਕ ਟੱਚ ਹੈ ਜੀ, ਪੂਰਾ ਆਰੀ ਵਰਕ ਹੋਇਆ ਇਹਦੇ ਉੱਪਰ। ਦੇਖੋ ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ ਘੇਰੇ ਨੂੰ। ਠੀਕ ਹੈ ਜੀ, ਆਰੀ ਵਰਕ ਹੋਇਆ ਘੇਰਾ।
ਡਿਜ਼ਾਈਨਰ ਜਿਹੇ ਸੂਟ ਹੈ ਜੀ, ਰੱਖੜੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ। ਇਸ ਤੋਂ ਬਾਅਦ ਇਹਦੀ ਪ੍ਰਾਈਸ ਅਪ ਹੋਣੀ ਹੈ। ਸਿਰਫ 1550 ਦੇ ਵਿੱਚ ਤੁਹਾਨੂੰ ਬ੍ਰਾਂਡਡ ਸੂਟ ਦੇ ਰਹੇ ਆ। ਉੱਪਰ ਟੈਗ ਲੱਗਿਆ ਵੋਮੇਡ ਦੇ, ਠੀਕ ਹੈ ਜੀ। ਵੋਮੇਡ ਬ੍ਰਾਂਡ ਹੈ, ਟੈਗ ਲੱਗੇ ਹੋਏ ਆ ਜੀ, ਠੀਕ ਹੈ। ਬ੍ਰਾਂਡਡ ਸੂਟ ਤੁਹਾਨੂੰ ਦੇ ਰਹੇ ਆ 1550 ਤੋਂ 1500 ਦੇ ਵਿੱਚ। ਇਸ ਤੋਂ ਬਾਅਦ ਇਹਦੀ ਪ੍ਰਾਈਸ ਹੋਣੀ ਹੈ ਅਪ। ਇਹ ਵਾਲੀ ਪਿਓਰ ਕਾਟਨ ਦੀ ਰਹਿਣ ਵਾਲੀ ਹੈ ਬਾਟਮ। ਦੇਖੋ, ਇਹ ਵਾਲਾ ਸ਼ਰਟ ਪੀਸ ਰਹਿਣ ਵਾਲਾ, ਇਹ ਸ਼ਰਟ ਪੀਸ ਰਹਿਣ ਵਾਲਾ, ਇਹ ਵਾਲੀ ਰਹਿਣ ਵਾਲੀ ਨਾਲ ਬਾਟਮ ਤੇ ਦੁਪੱਟਾ ਮਿਲਣ ਵਾਲਾ ਬੜਾ ਤੁਹਾਨੂੰ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਮਿਲਣ ਵਾਲਾ, ਪਿਓਰ ਦਾ ਰਹਿਣ ਵਾਲਾ ਦੁਪੱਟਾ ਡਿਜ਼ਾਈਨਰ ਜਿਹਾ। ਦੇਖੋ, ਇਹ ਵਾਲਾ ਮਿਲਣ ਵਾਲਾ ਇਹਦੇ ਨਾਲ ਡਿਜ਼ਾਈਨਰ ਜਿਹਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਪਿਓਰ ਦੇ ਦੁਪੱਟੇ ਦਾ ਸਟੱਫ ਵੀ ਪੂਰਾ ਵਧੀਆ ਜੀ। ਬ੍ਰਾਂਡਡ ਸੂਟਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੇ ਦੁਪੱਟਿਆਂ ਦਾ ਸਟੱਫ ਹੁੰਦਾ, ਬਿਲਕੁਲ ਓਰੀਜਨਲ ਦੁਪੱਟਾ ਹੁੰਦਾ ਜੀ ਪਿਓਰ ਦੇ ਸੂਟਾਂ, ਜਿਹੜੇ ਬ੍ਰਾਂਡਡ ਸੂਟ ਹੁੰਦੇ ਆ। ਇਹ ਵਾਲਾ ਡਿਜ਼ਾਈਨਰ ਜਿਹਾ ਦੁਪੱਟਾ ਰਹਿਣ ਵਾਲਾ, ਪੂਰਾ ਸਰਦਾਰੀ ਲੁੱਕ ਦੇ ਵਿੱਚ ਸੂਟ ਹੈ। ਜਿੰਨੇ ਵੀ ਅਸੀਂ ਸੂਟ ਲੈ ਕੇ ਆਏ ਹਾਂ ਜੀ, ਉਹ ਸਾਰੇ ਸਰਦਾਰੀ ਲੁੱਕ ਦੇ ਵਿੱਚ ਰਹਿਣ ਵਾਲੇ ਆ, ਸਾਰੇ ਸਰਦਾਰੀ ਲੁੱਕ ਵਿੱਚ ਰਹਿਣ ਵਾਲੇ ਆ। ਕਲਰ ਬੜੇ ਪਿਆਰੇ ਪਿਆਰੇ ਕਲਰ ਹੈ, ਡਿਜ਼ਾਈਨਰ ਜਿਹੇ ਸੂਟ ਰਹਿਣ ਵਾਲੇ ਆ, ਠੀਕ ਹੈ ਜੀ। ਬ੍ਰਾਂਡਡ ਸੂਟ ਹੈ, ਪ੍ਰਾਈਸ ਦੇ ਰਹੇ ਆ ਤੁਹਾਨੂੰ 1550 ਦੇ ਵਿੱਚ, ਉਹ ਵੀ ਰੱਖੜੀ ਆਫਰ ਦੇ ਵਿੱਚ। ਇਸ ਤੋਂ ਬਾਅਦ ਇਹਦੀ ਪ੍ਰਾਈਸ ਹੋਣੀ ਹੈ ਅਪ। ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਇਹ ਵੀ ਹੈਂਡ ਵਰਕ ਟੱਚ ਹੈ ਜੀ, ਠੀਕ ਹੈ ਜੀ। ਹੈਂਡ ਵਰਕ ਟੱਚ ਹੈ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪਿਓਰ ਕਾਟਨ ਸਟੱਫ ਰਹਿਣ ਵਾਲਾ। ਐਦਾਂ ਹੀ ਸਾਈਡ ਤੇ ਬਾਜੂ ਬਣੀਆਂ। ਜੋ ਫਰੰਟ ਤੇ ਡਿਜ਼ਾਈਨ ਆਉਣ ਵਾਲਾ, ਉਹੀ ਬੈਕ ਤੇ ਡਿਜ਼ਾਈਨ ਆਊਗਾ ਜੀ। ਜੋ ਫਰੰਟ ਤੇ ਡਿਜ਼ਾਈਨ ਆਉਣਾ, ਉਹੀ ਬੈਕ ਤੇ ਆਉਣ ਵਾਲਾ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਪਿਓਰ ਕਾਟਨ ਦੀ ਰਹਿਣ ਵਾਲੀ ਇਹਦੇ ਨਾਲ ਬਾਟਮ। ਬੜਾ ਪਿਆਰਾ ਜਿਹਾ ਸੂਟ ਹੈ, ਡਿਜ਼ਾਈਨਰ ਸੂਟ ਹੈ। ਇਹਦੇ ਨਾਲ ਰਹਿਣ ਵਾਲਾ ਦੁਪੱਟਾ ਮਸਲੀਨ ਦਾ, ਬੜਾ ਡਿਜ਼ਾਈਨਰ ਜਿਹਾ ਦੁਪੱਟਾ ਰਹਿਣ ਵਾਲਾ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਰਹਿਣ ਵਾਲੀ ਹੈ ਲੁੱਕ। ਸਰਦਾਰੀ ਸੂਟ ਹੈ ਜੀ, ਠੀਕ ਹੈ ਜੀ। ਸਿਰਫ ਥੋੜ੍ਹੇ ਦਿਨ ਦੇ ਲਈ ਅਸੀਂ ਇਹਨਾਂ ਦੀ ਪ੍ਰਾਈਸ ਲੋ ਕੀਤੀ ਹੈ, ਇਸ ਤੋਂ ਬਾਅਦ ਅਪ ਹੋ ਜਾਣੀ ਹੈ। ਦੇਖੋ, ਇਹ ਵਾਲਾ ਰਹਿਣ ਵਾਲਾ ਮਸਲੀਨ ਦਾ ਦੁਪੱਟਾ, ਡਿਜ਼ਾਈਨਰ ਦੁਪੱਟਾ ਰਹਿਣ ਵਾਲਾ। ਬੜੇ ਪਿਆਰੇ ਜਿਹੇ ਅਸੀਂ ਤੁਹਾਡੇ ਵਾਸਤੇ ਰੱਖੜੀ ਆਫਰ ਦੇ ਵਿੱਚ ਇਹ ਵਾਲੇ ਸੂਟ ਲੈ ਕੇ ਆਏ ਹਾਂ ਜੀ, ਠੀਕ ਹੈ। ਇਹ ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਰਹਿਣ ਵਾਲੀ ਹੈ। ਮਸਲੀਨ ਦਾ ਰਹਿਣ ਵਾਲਾ ਦੁਪੱਟਾ, ਬੜਾ ਪਿਆਰਾ ਜਿਹਾ ਸੂਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ। ਸਾਰੇ ਸੂਟ ਬੜੇ ਡਿਜ਼ਾਈਨਰ ਜਿਹੇ ਰਹਿਣ ਵਾਲੇ ਆ, ਸਾਰੇ ਵੋਮੇਡ ਦੇ ਰਹਿਣ ਵਾਲੇ ਆ। ਲਿਖਿਆ ਤੁਹਾਨੂੰ ਦਿਖਾ ਸਕਦੇ ਆ, ਵੋਮੇਡ ਬ੍ਰਾਂਡ। ਕਾਟਨ ਸਟੱਫ ਹੈ ਜੀ, ਇਹ ਕਾਟਨ ਸਟੱਫ ਹੈ। ਇਹ ਵਾਲਾ ਆਉਣ ਵਾਲਾ ਘੇਰਾ ਇਹਦਾ ਬੜਾ ਪਿਆਰਾ ਜਿਹਾ ਰੈਡੀ ਹੋਣਾ ਘੇਰਾ। ਘੇਰਾ ਦੇਖੋ ਕਿੰਨਾ ਪਿਆਰਾ ਜਿਹਾ ਬਣਿਆ ਹੋਇਆ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਹੈਂਡ ਵਰਕ ਟੱਚ ਹੈ ਘੇਰਾ। ਦੇਖੋ, ਨਜ਼ਦੀਕ ਤੋਂ ਤੁਹਾਨੂੰ ਦਿਖਾਉਣੇ ਆ, ਸਾਰਾ ਹੈਂਡ ਵਰਕ ਟੱਚ ਹੈ।
ਠੀਕ ਹੈ ਜੀ, ਰੱਖੜੀ ਆਫਰ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ ਥੋੜੇ ਦਿਨਾਂ ਵਾਸਤੇ। ਇਹ ਜਿਹੜਾ ਆਫਰ ਹੈ, ਇਹ ਵਾਲਾ ਨੈਕ ਦੇ ਉੱਪਰ ਫਲਾਵਰ ਆਉਣ ਵਾਲਾ, ਇਹ ਨੈਕ ਉੱਪਰ ਫਲਾਵਰ ਆਉਣਾ। ਠੀਕ ਹੈ ਜੀ, ਇਹ ਵਾਲਾ ਫਲਾਵਰ ਆਉਣ ਵਾਲਾ ਬਾਜੂ ਉੱਪਰ, ਇਹ ਬਾਜੂ ਉੱਪਰ ਫਲਾਵਰ ਆਉਣ ਵਾਲਾ। ਜੋ ਫਰੰਟ ਰਹਿਣ ਵਾਲਾ ਉਹੀ ਬੈਕ ਰਹਿਣ ਵਾਲੀ ਹੈ। ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਆ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਪਲੇਨ ਬਾਟਮ। ਠੀਕ ਹੈ ਜੀ, ਪਲੇਨ ਬਾਟਮ ਰਹਿਣ ਵਾਲੀ ਹੈ ਜੋ ਬੈਕ ਦੇ ਉੱਪਰ ਹੈ। ਠੀਕ ਹੈ ਜੀ, ਦੇਖੋ ਇਹ ਵਾਲਾ ਫਲਾਵਰ ਆਉਣ ਵਾਲਾ ਬੈਕ ਤੇ। ਬੜੇ ਪਿਆਰੇ ਜਿਹੇ ਸੂਟ ਲੈ ਕੇ ਆਨੇ, ਬ੍ਰਾਂਡਡ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਸਿਰਫ 1550 ਦੇ ਵਿੱਚ, ਉਹ ਵੀ ਰੱਖੜੀ ਆਫਰ ਹੈ। ਦੁਪੱਟਾ ਤੁਹਾਨੂੰ ਦਿਖਾਉਣ ਲੱਗੇ ਹਾਂ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਰਹਿਣ ਵਾਲਾ ਦੁਪੱਟਾ। ਦੇਖੋ ਜੀ, ਇਹ ਰਹਿਣ ਵਾਲਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਜੀ। ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ ਹਮੇਸ਼ਾ, ਬ੍ਰਾਂਡਡ ਸੂਟ ਰਹਿਣ ਵਾਲੇ ਹੁੰਦੇ ਆ। ਦੇਖੋ ਇਹ ਵਾਲਾ ਰਹਿਣ ਵਾਲਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ। ਠੀਕ ਹੈ ਜੀ, ਇਹ ਦੁਪੱਟਾ ਰਹਿਣ ਵਾਲਾ, ਪਿਓਰ ਦਾ ਦੁਪੱਟਾ ਰਹਿਣ ਵਾਲਾ। 1550 ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਸਿਰਫ, 2000 ਵਾਲਾ ਸੂਟ ਤੁਹਾਨੂੰ 1550 ਦੇ ਵਿੱਚ ਦੇ ਰਹੇ ਹਾਂ ਸਿਰਫ ਰੱਖੜੀ ਆਫਰ ਤੱਕ। ਠੀਕ ਹੈ ਜੀ, ਜਿੰਨੇ ਦਿਨ ਆਫਰ ਹੈ ਉਹਨੇ ਤੱਕ ਇਹ ਸੂਟ ਤੁਹਾਨੂੰ 1550 ਦਾ ਮਿਲੂਗਾ। ਇਸ ਤੋਂ ਬਾਅਦ, ਠੀਕ ਹੈ, ਰੱਖੜੀ ਤੋਂ ਬਾਅਦ ਇਹ ਵਾਲੇ ਸੂਟਾਂ ਦੀ ਪ੍ਰਾਈਸ ਅਪ ਹੋ ਜਾਣੀ ਹੈ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਦੇਖੋ, ਇਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਇਹ ਖਾਦੀ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਆ ਜੀ। ਇਹ ਸੂਟ ਰਹਿਣ ਵਾਲਾ ਖਾਦੀ ਦੇ ਵਿੱਚ, ਹੈਂਡ ਵਰਕ ਟੱਚ ਹੈ। ਸ਼ਰਟ ਰਹਿਣ ਵਾਲੀ ਸਕਿਨ ਦੇ ਵਿੱਚ, ਦੇਖੋ ਤੁਹਾਨੂੰ ਨਜ਼ਦੀਕ ਤੋਂ ਦਿਖਾਉਣੇ ਆ, ਖਾਦੀ ਦੇ ਵਿੱਚ ਰਹਿਣ ਵਾਲਾ। ਵੋ ਮੇਡ ਬ੍ਰਾਂਡ ਹੈ ਲਿਖਿਆ, ਤੁਸੀਂ ਦੇਖ ਸਕਦੇ ਹੋ। ਖਾਦੀ ਸਟਾਫ ਹੈ ਜੀ ਇਹ, ਕਾਫੀ ਡਿਮਾਂਡ ਹੈ ਖਾਦੀ ਦੀ ਵੀ। ਠੀਕ ਹੈ ਜੀ, ਇਹਦੀ ਪ੍ਰਾਈਸ ਇਸ ਤੋਂ ਵੀ ਜ਼ਿਆਦਾ, ਪਰ ਅਸੀਂ ਤੁਹਾਨੂੰ ਸੇਮ ਪ੍ਰਾਈਸ ਦੇ ਰਹੇ ਹਾਂ ਖਾਦੀ ਦੀ ਤੇ ਪਿਓਰ ਕਾਟਨ ਸਟੱਫ ਦੀ। ਦੇਖੋ ਹੈਂਡ ਵਰਕ ਟੱਚ ਰਹਿਣ ਵਾਲਾ, ਪੂਰਾ ਹੈਂਡ ਵਰਕ ਟੱਚ ਹੈ, ਪੂਰਾ ਘੇਰਾ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ, ਹੈਂਡ ਵਰਕ ਟੱਚ ਹੈ ਘੇਰਾ ਇਹਦਾ। ਠੀਕ ਹੈ ਜੀ, ਇਹ ਵਾਲਾ ਫਲਾਵਰ ਆਉਣ ਵਾਲਾ ਘੇਰੇ ਦੇ ਉੱਪਰ। ਪੂਰੇ ਸੂਟ ਦੀ ਲੁੱਕ ਤੁਹਾਨੂੰ ਦਿਖਾਉਣ ਲੱਗੇ ਆ, ਬੜੀ ਪਿਆਰੀ ਜੀ ਰਹਿਣ ਵਾਲੀ ਹੈ ਲੁੱਕ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਇਹ ਵਾਲਾ ਆਉਣ ਵਾਲਾ ਘੇਰਾ, ਖਾਦੀ ਕਾਟਨ ਹੈ ਜੀ। ਠੀਕ ਹੈ ਜੀ, ਖਾਦੀ ਕਾਟਨ ਹੈ, ਵੋ ਮੇਡ ਬ੍ਰਾਂਡ ਰਹਿਣ ਵਾਲਾ। ਐਦਾਂ ਦੀ ਡਿਜ਼ਾਈਨਿੰਗ ਕਾਫੀ ਟ੍ਰੈਂਡ ਦੇ ਵਿੱਚ ਆ ਰਹੀ ਹੈ ਸੂਟਾਂ ਦੀ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਬਾਜੂ ਦੇ ਉੱਪਰ ਫਲਾਵਰ। ਠੀਕ ਹੈ ਜੀ, ਬਾਟਮ ਰਹਿਣ ਵਾਲੀ ਹੈ ਦੇਖੋ ਗਾਜਰੀ ਕਲਰ 'ਚ, ਜੋ ਫਲਾਵਰ ਗਾਜਰੀ ਦੇ ਕਲਰ ਹੈ 'ਚ। ਬੇਸ ਦੇਖੋ ਜੀ, ਸ਼ਰਟ ਦਾ ਬੇਸ ਰਹਿਣ ਵਾਲਾ ਸਕਿਨ ਕਲਰ ਤੇ ਗਾਜਰੀ ਕਲਰ ਦੀ ਰਹਿਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਸੂਟ ਹੈ ਜੀ ਇਹ। ਫਰੰਟ ਬੈਕ ਆਉਣ ਵਾਲੀ ਹੈ ਸੇਮ। ਠੀਕ ਹੈ ਜੀ, ਫਰੰਟ ਤੇ ਬੈਕ ਸੇਮ ਆਉਣ ਵਾਲੀ ਹੈ ਜੀ। ਤੇ ਦੁਪੱਟਾ ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ, ਇਹ ਵਾਲਾ ਦੁਪੱਟਾ ਰਹਿਣ ਵਾਲਾ ਜੀ ਇਹਦੇ ਨਾਲ, ਡਿਜ਼ਾਈਨਰ ਜਿਹਾ ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ। ਦੇਖੋ ਇਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ।
ਇਹ ਵਾਲਾ ਜੋ ਫਲਾਵਰ ਬਣਿਆ ਘੇਰੇ ਦੇ ਉੱਪਰ, ਉਹੀ ਫਲਾਵਰ ਇੱਥੇ ਆਇਆ ਹੋਇਆ। ਦੁਪੱਟਾ ਰਹਿਣ ਵਾਲਾ, ਪਿਓਰ ਦਾ ਦੁਪੱਟਾ ਰਹਿਣ ਵਾਲਾ, ਬੜਾ ਪਿਆਰਾ ਜਿਹਾ ਸੂਟ ਹੈ ਜੀ, ਬਣ ਕੇ ਰੈਡੀ ਹੋਣਾ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਇਹ ਵੀ ਕਲਰ ਬੜਾ ਪਿਆਰਾ ਜਿਹਾ ਕਲਰ ਹੈ ਜੀ। ਦੇਖੋ ਕਲਰ ਬੜਾ ਪਿਆਰਾ ਜਿਹਾ, ਇਹ ਵੀ ਹੈਂਡ ਵਰਕ ਟੱਚ ਸੂਟ ਹੈ, ਖਾਦੀ ਦੇ ਵਿੱਚ ਹੈ। ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ ਹੈ। ਖਾਦੀ ਦੀ ਕਾਫੀ ਡਿਮਾਂਡ ਹੈ ਜੀ। ਠੀਕ ਹੈ ਜੀ, ਸੇਮ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਖਾਦੀ ਦੇ ਵਿੱਚ। ਠੀਕ ਹੈ ਜੀ, ਸੇਮ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਖਾਦੀ ਦੇ ਵਿੱਚ। ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 1500 ਦੇ ਵਿੱਚ, ਉਹ ਵੀ ਦੇ ਰਹੇ ਹਾਂ ਤੁਹਾਨੂੰ ਸਿਰਫ ਰੱਖੜੀ ਆਫਰ ਕਰਕੇ। ਠੀਕ ਹੈ, ਘੇਰਾ ਚੈੱਕ ਕਰੋ, ਆਊਟ ਲਾਈਨਿੰਗ ਹੋਈ ਹੈ। ਦੇਖੋ ਸਾਰਾ ਘੇਰਾ ਜਿਹੜਾ ਉਹ ਹੈਂਡ ਵਰਕ ਟੱਚ ਹੈ। ਘੇਰਾ ਦੇਖੋ ਹੈਂਡ ਵਰਕ ਟੱਚ ਹੈ ਜੀ। ਠੀਕ ਹੈ, ਖਾਦੀ ਦੇ ਵਿੱਚ ਰਹਿਣ ਵਾਲਾ, ਵੋਮੇਡ ਬ੍ਰਾਂਡ ਦਾ ਰਹਿਣ ਵਾਲਾ ਜੀ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਇਹ ਵਾਲੀਆਂ ਆਉਣ ਵਾਲੀਆਂ ਨਾਲ ਬਾਜੂ, ਕਲਰ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਹੋਰ ਹੀ ਕਲਰ ਹੈ, ਬੜਾ ਸੋਹਣਾ ਜਿਹਾ ਕਲਰ ਹੈ, ਮਿੱਠਾ ਜਿਹਾ ਕਲਰ ਹੈ। ਠੀਕ ਹੈ, ਇਹਦੇ ਨਾਲ ਬਾਟਮ ਆਉਣ ਵਾਲੀ, ਇਹ ਵਾਲੀ ਆਉਣ ਵਾਲੀ ਇਹਦੇ ਨਾਲ ਬਾਟਮ। ਫਰੰਟ ਬੈਕ ਰਹਿਣ ਵਾਲੀ ਹੈ ਸੇਮ। ਠੀਕ ਹੈ ਜੀ, ਫਰੰਟ ਤੇ ਬੈਕ ਸੇਮ ਰਹਿਣ ਵਾਲੀ ਹੈ। ਦੁਪੱਟਾ ਦਿਖਾਉਣ ਲੱਗੇ ਹਾਂ, ਬੜਾ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ, ਪਿਓਰ ਦਾ ਦੁਪੱਟਾ ਰਹਿਣ ਵਾਲਾ, ਡਿਜ਼ਾਈਨਰ ਜਿਹਾ, ਬਹੁਤ ਪਿਆਰਾ ਦੁਪੱਟਾ ਜੀ। ਠੀਕ ਹੈ ਜੀ, ਬਹੁਤ ਪਿਆਰਾ ਦੁਪੱਟਾ। 1550 ਦੇ ਵਿੱਚ ਅਸੀਂ ਤੁਹਾਨੂੰ ਇਹ ਵਾਲੇ ਸੂਟ ਦੇ ਰਹੇ ਹਾਂ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ, ਉਹ ਵੀ ਰੱਖੜੀ ਆਫਰ ਦੇ ਤੱਕ। ਇਸ ਤੋਂ ਬਾਅਦ ਅਸੀਂ ਇਹਦੀ ਪ੍ਰਾਈਸ ਕਰ ਦੇਣੀ ਆ ਅਪ। ਜਿਹੜੀਆਂ ਵੀ ਮੇਰੀ ਭੈਣਾਂ ਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।